ਸਮਾਜ ਸੇਵਾ ਦੇ ਕੰਮਾਂ ਨੂੰ ਸਮਰਪਿਤ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਸੁਸਾਇਟੀ ਦੇ 2 ਸਾਲ ਪੂਰੇ ਹੋਣ ਤੇ ਜਿੱਥੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਉਲੀਕੇ ਗਏ ਨੇ, ਉੱਥੇ ਹੀ ਸੁਸਾਇਟੀ ਵੱਲੋਂ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਟ੍ਰੇਨ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਦੀ ਮੁੱਖ ਸਹੂਲਤ ਨੂੰ ਪੂਰਾ ਕਰਦਿਆਂ ਰੇਲਵੇ ਸਟੇਸ਼ਨ ਫਗਵਾੜਾ ਵਿਖੇ ਦੋ ਵਾਟਰ ਕੂਲਰ ਭੇਂਟ ਕੀਤੇ ਗਏ। ਸੁਸਾਇਟੀ ਦੀਆਂ ਸਮੂਹ ਮੈਂਬਰਾਂ ਨੇ ਇਹ ਵਾਟਰ ਕੂਲਰ ਜਨਤਾ ਸੇਵਾ ਸਮਿਤੀ ਫਗਵਾੜਾ ਦੇ ਪ੍ਰਧਾਨ ਵਿਪਨ ਖੁਰਾਨਾ ਅਤੇ ਸਮਾਜ ਸੇਵੀ ਮਲਕੀਅਤ ਸਿੰਘ ਰਘਬੋਤਰਾ ਦੀ ਮੌਜੂਦਗੀ ਵਿੱਚ ਭੇਂਟ ਕੀਤੇ। ਇਨ੍ਹਾਂ ਵਾਟਰ ਕੂਲਰਾਂ ਦਾ ਸ਼ੁਭਾਰੰਭ ਮੈਡਮ ਨਵਿਤਾ ਛਾਬੜਾ, ਸਾਬਕਾ ਕੌਂਸਲਰ ਬੀਬੀ ਸਰਬਜੀਤ ਕੌਰ ਤੋਂ ਇਲਾਵਾ ਸਮੂਹ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਜਿੱਥੇ ਸਮੂਹ ਮੈਂਬਰਾਂ ਨੇ ਸਟੇਸ਼ਨ ਵਿਖੇ ਮੌਜੂਦ ਯਾਤਰੀਆਂ ਨੂੰ ਠੰਡਾ ਜਲ ਛਕਾਇਆ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਮਲਕੀਅਤ ਸਿੰਘ ਰਘਬੋਤਰਾ ਨੇ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਸੁਸਾਇਟੀ ਦੀ ਇੱਕ ਹੋਰ ਮੈਂਬਰ ਵੱਲੋਂ ਰੇਲਵੇ ਸਟੇਸ਼ਨ ਵਿਖੇ ਇੱਕ ਹੋਰ ਵਾਟਰ ਕੂਲਰ ਭੇਂਟ ਕਰਨ ਦਾ ਐਲਾਨ ਵੀ ਕੀਤਾ ਗਿਆ। ਇਸ ਮੌਕੇ ਸੁਸਾਇਟੀ ਪ੍ਰਧਾਨ ਮੈਡਮ ਨਵਿਤਾ ਛਾਬੜਾ ਨੇ ਕਿਹਾ ਕਿ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨ ਦੇ ਮਕਸਦ ਨਾਲ ਹੀ ਇਸ ਸੁਸਾਇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਹੈ। ਉਹਨਾਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਉਹਨਾਂ ਵੱਲੋਂ ਬਹੁਤ ਸਾਰੇ ਸਮਾਜ ਭਲਾਈ ਦੇ ਕੰਮ ਕੀਤੇ ਜਾਣਗੇ। ਇਸ ਮੌਕੇ ਡਾਕਟਰ ਦਵਿੰਦਰ, ਪ੍ਰੀਤੀ, ਡਿੰਪਲ ਬੇਦੀ, ਰੂਪਾਲੀ, ਅਨੁਪਮਾ, ਸਰੋਜ ਕੁਮਾਰੀ, ਨੇਹਾ ਗੁਪਤਾ, ਅੰਜੂ, ਅੰਸ਼ੂ, ਮੀਨਾ ਮੱਲਨ, ਡੋਲੀ, ਪ੍ਰੀਤੀ ਹੰਸ, ਸਵਿਤਾ ਭੱਲਾ, ਭਾਰਤੀ ਸ਼ਰਮਾ ਤੋਂ ਇਲਾਵਾ ਸੁਸਾਇਟੀ ਦੇ ਹੋਰ ਮੈਂਬਰ ਵੀ ਮੌਜੂਦ ਸਨ।
ਮੈਂ ਨਵਿਤਾ ਛਾਬੜਾ, ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਸਾਡੇ ਆਰਗੇਨਾਈਜੇਸ਼ਨ ਬਣੇ ਨੂੰ 2 ਸਾਲ ਹੋ ਚੁੱਕੇ ਹੈ ਜੀ। ਅਸੀਂ ਇਸ ਖੁਸ਼ੀ ਦੇ ਵਿੱਚ ਸਟੇਸ਼ਨ ਦੇ ਉੱਤੇ ਦੋ ਵਾਟਰ ਕੂਲਰ ਦਿੱਤੇ ਹੈ। ਵਾਟਰ ਕੂਲਰ ਅਸੀਂ ਇਸ ਕਰਕੇ ਲਗਾਏ ਹੈ ਜੀ, ਉੱਥੇ ਗਰਮੀਆਂ ਦੇ ਵਿੱਚ ਯਾਤਰੀਆਂ ਨੂੰ ਪਾਣੀ ਪੀਣ ਦੀ ਬਹੁਤ ਦਿੱਕਤ ਹੁੰਦੀ ਸੀ। ਹਰ ਬੰਦਾ 20 ਰੁਪਏ ਦੀ ਬੋਤਲ ਲੈ ਕੇ ਨਹੀਂ ਪੀ ਸਕਦਾ। ਕਈ ਵਿਚਾਰੇ ਗਰੀਬ ਲੋਕ ਐਸੇ ਹੁੰਦੇ ਜਿਹੜੇ ਗਰਮੀ ਦੇ ਵਿੱਚ ਪਾਣੀ ਲਈ ਬਹੁਤ ਤੜਫਦੇ ਹੈਗੇ, ਠੰਡੇ ਪਾਣੀ ਲਈ, ਖਾਸ ਕਰਕੇ ਠੰਡੇ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ। ਅਸੀਂ ਇਸ ਕਰਕੇ ਉੱਥੇ ਠੰਡੇ ਪਾਣੀ ਲਈ ਦੋ ਵਾਟਰ ਕੂਲਰ ਦਿੱਤੇ ਆ। ਅਸੀਂ ਨਿੱਤ ਹੀ ਰੋਜ਼ ਹੀ ਕੋਈ ਨਾ ਕੋਈ ਪ੍ਰੋਜੈਕਟ ਕਰਦੇ ਰਹੀਦਾ ਵਾ। ਅਸੀਂ ਕਦੀ ਬੱਚਿਆਂ ਲਈ ਹੈਲਪ ਕਰੀਦੀ ਹੈ, ਕਦੀ ਕਿਸੇ ਨੂੰ ਵੀਲ ਚੇਅਰਸ ਦੇਈਦੀਆਂ, ਕਦੀ ਕਿਸੇ ਨੂੰ ਵਾਟਰ ਕੂਲਰ ਦੇਈਦਾ। ਜਿੱਥੇ ਜੋ ਨੀਡ ਹੁੰਦੀ ਹੈ, ਅਸੀਂ ਹਰ ਵੇਲੇ ਹੈਲਪ ਕਰਦੇ ਰਹਿੰਦੇ ਹਾਂ। ਸਾਡੇ ਮੈਂਬਰਸ ਬਹੁਤ ਅੱਛੇ ਹੈ, ਮੈਂਬਰਸ ਬਹੁਤ ਹੈਲਪ ਕਰਦੇ ਹੈ। ਇਸ ਕਰਕੇ ਸਾਡੀ ਸੇਵਾ ਨਿਰੰਤਰ ਚੱਲਦੀ ਰਹੇਗੀ। Thank you very much.
ਸਮਾਜ ਸੇਵਾ ਦੇ ਕੰਮਾਂ ਨੂੰ ਸਮਰਪਿਤ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਸੁਸਾਇਟੀ ਦੇ 2 ਸਾਲ ਪੂਰੇ ਹੋਣ ਤੇ ਜਿੱਥੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਉਲੀਕੇ ਗਏ ਨੇ, ਉੱਥੇ ਹੀ ਸੁਸਾਇਟੀ ਵੱਲੋਂ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਟ੍ਰੇਨ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਦੀ ਮੁੱਖ ਸਹੂਲਤ ਨੂੰ ਪੂਰਾ ਕਰਦਿਆਂ ਰੇਲਵੇ ਸਟੇਸ਼ਨ ਫਗਵਾੜਾ ਵਿਖੇ ਦੋ ਵਾਟਰ ਕੂਲਰ ਭੇਂਟ ਕੀਤੇ ਗਏ। ਸੁਸਾਇਟੀ ਦੀਆਂ ਸਮੂਹ ਮੈਂਬਰਾਂ ਨੇ ਇਹ ਵਾਟਰ ਕੂਲਰ ਜਨਤਾ ਸੇਵਾ ਸਮਿਤੀ ਫਗਵਾੜਾ ਦੇ ਪ੍ਰਧਾਨ ਵਿਪਨ ਖੁਰਾਨਾ ਅਤੇ ਸਮਾਜ ਸੇਵੀ ਮਲਕੀਅਤ ਸਿੰਘ ਰਘਬੋਤਰਾ ਦੀ ਮੌਜੂਦਗੀ ਵਿੱਚ ਭੇਂਟ ਕੀਤੇ। ਇਨ੍ਹਾਂ ਵਾਟਰ ਕੂਲਰਾਂ ਦਾ ਸ਼ੁਭਾਰੰਭ ਮੈਡਮ ਨਵਿਤਾ ਛਾਬੜਾ, ਸਾਬਕਾ ਕੌਂਸਲਰ ਬੀਬੀ ਸਰਬਜੀਤ ਕੌਰ ਤੋਂ ਇਲਾਵਾ ਸਮੂਹ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਜਿੱਥੇ ਸਮੂਹ ਮੈਂਬਰਾਂ ਨੇ ਸਟੇਸ਼ਨ ਵਿਖੇ ਮੌਜੂਦ ਯਾਤਰੀਆਂ ਨੂੰ ਠੰਡਾ ਜਲ ਛਕਾਇਆ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਮਲਕੀਅਤ ਸਿੰਘ ਰਘੋਤਰਾ ਨੇ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਸੁਸਾਇਟੀ ਦੀ ਇੱਕ ਹੋਰ ਮੈਂਬਰ ਵੱਲੋਂ ਰੇਲਵੇ ਸਟੇਸ਼ਨ ਵਿਖੇ ਇੱਕ ਹੋਰ ਵਾਟਰ ਕੂਲਰ ਭੇਂਟ ਕਰਨ ਦਾ ਐਲਾਨ ਵੀ ਕੀਤਾ ਗਿਆ। ਇਸ ਮੌਕੇ ਸੁਸਾਇਟੀ ਪ੍ਰਧਾਨ ਮੈਡਮ ਨਵਿਤਾ ਛਾਬੜਾ ਨੇ ਕਿਹਾ ਕਿ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨ ਦੇ ਮਕਸਦ ਨਾਲ ਹੀ ਇਸ ਸੁਸਾਇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਹੈ। ਉਹਨਾਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਉਹਨਾਂ ਵੱਲੋਂ ਬਹੁਤ ਸਾਰੇ ਸਮਾਜ ਭਲਾਈ ਦੇ ਕੰਮ ਕੀਤੇ ਜਾਣਗੇ। ਇਸ ਮੌਕੇ ਡਾਕਟਰ ਦਵਿੰਦਰ, ਪ੍ਰੀਤੀ, ਡਿੰਪਲ ਬੇਦੀ, ਰੂਪਾਲੀ, ਅਨੁਪਮਾ, ਸਰੋਜ ਕੁਮਾਰੀ, ਨੇਹਾ ਗੁਪਤਾ, ਅੰਜੂ, ਅੰਸ਼ੂ, ਮੀਨਾ ਮੱਲਨ, ਡੋਲੀ, ਪ੍ਰੀਤੀ ਹੰਸ, ਸਵਿਤਾ ਭੱਲਾ, ਭਾਰਤੀ ਸ਼ਰਮਾ ਤੋਂ ਇਲਾਵਾ ਸੁਸਾਇਟੀ ਦੇ ਹੋਰ ਮੈਂਬਰ ਵੀ ਮੌਜੂਦ ਸਨ।